ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਵੀ ਚਾਹੁੰਦੇ ਹੋ ਕਿ ਸਾਡੇ ਪਰਿਵਾਰ ਦੀ ਤਰੱਕੀ ਹੋ ਜਾਵੇ, ਸਾਡੇ ਘਰ ਦੀਆਂ ਬਰਕਤਾਂ ਵਿੱਚ ਵਾਧਾ ਹੋ ਜਾਵੇ, ਤੇ ਤੁਸੀਂ ਐਤਵਾਰ ਦੀ ਰਾਤ ਨੂੰ ਇਹ ਤਿੰਨ ਕੰਮ ਕਰਨੇ ਸ਼ੁਰੂ ਕਰ ਦਿਓ। ਵੇਖ ਲੈਣਾ, ਤੁਹਾਡੇ ਘਰ ਵਿੱਚ ਬਰਕਤਾਂ ਦਾ ਵਾਸ ਹੋ ਜਾਵੇਗਾ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਸਤਨਾਮ ਵਾਹਿਗੁਰੂ ਜੀ ਲਿਖ ਕੇ ਹਾਜ਼ਰੀ ਲਗਵਾਉਣਾ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ ਜੀ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਜੀ ਕਿ ਹਰ ਐਤਵਾਰ ਵਾਲੇ ਦਿਨ ਜਾਂ ਰਾਤ ਦੇ ਸਮੇਂ ਤਿੰਨ ਕੰਮ ਜ਼ਰੂਰ ਕਰਿਆ ਕਰੋ। ਗੁਰੂ ਨਾਨਕ ਪਾਤਸ਼ਾਹ ਜੀ ਦੀਆਂ ਬੜੀਆਂ ਖੁਸ਼ੀਆਂ ਤੇ ਬਰਕਤਾਂ ਮਿਲ ਜਾਂਦੀਆਂ ਹਨ। ਇਹ ਤਿੰਨ ਕੰਮ ਕਰਨ ਦਾ ਸਾਨੂੰ ਬੜਾ ਹੀ ਵੱਡਾ ਫਲ ਮਿਲ ਜਾਂਦਾ ਹੈ। ਵੈਸੇ ਤਾਂ ਸਾਧ ਸੰਗਤ ਜੀ, ਹਰ ਰੋਜ਼ ਸਾਨੂੰ ਇਹ ਕੰਮ ਕਰਨੇ ਚਾਹੀਦੇ ਹਨ, ਪਰ ਕੁਝ ਭੈਣ ਭਰਾ ਆਪਣੀ ਜ਼ਿੰਦਗੀ ਦੇ ਰੁਝੇਵਿਆਂ ਦੇ ਕਰਕੇ, ਆਪਣੇ ਕੰਮਾਂ ਧੰਦਿਆਂ ਕਰਕੇ ਇਹ ਕੰਮ ਨਹੀਂ ਕਰ ਪਾਉਂਦੇ, ਤਾਂ ਐਤਵਾਰ ਦਾ ਦਿਨ ਛੁੱਟੀ ਦਾ ਦਿਨ ਹੁੰਦਾ ਹੈ। ਐਤਵਾਰ ਵਾਲੇ ਦਿਨ ਆਪਾਂ ਆਰਾਮ ਦੇ ਨਾਲ ਇਹ ਤਿੰਨੋਂ ਹੀ ਕੰਮ ਕਰ ਸਕਦੇ ਹਾਂ, ਆਪਣੇ ਗੁਰੂ ਦੀ ਖੁਸ਼ੀ, ਆਪਣੇ ਗੁਰੂ ਦੀ ਬਰਕਤ ਹਾਸਿਲ ਕਰ ਸਕਦੇ ਹਾਂ। ਤਾਂ ਇਹ ਤਿੰਨ ਕੰਮ ਕਿਹੜੇ ਹਨ ਤੇ ਕਿੰਜ ਕਰਨੇ ਹਨ, ਇਹਦੇ ਬਾਰੇ ਅਸੀਂ ਗੱਲਬਾਤ ਕਰਾਂਗੇ ਜੀ। ਇਸ ਕਰਕੇ ਸਾਧ ਸੰਗਤ ਜੀ, ਹੱਥ ਜੋੜ ਕੇ ਬੇਨਤੀ ਜੀ ਕਿ ਵੀਡੀਓ ਨੂੰ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ। ਸਾਧ ਸੰਗਤ ਜੀ, ਸਭ ਤੋਂ ਪਹਿਲਾ ਕੰਮ ਉਹ ਹੈ ਜੀ ਕਿ ਗੁਰਦੁਆਰਾ ਸਾਹਿਬ ਜਾਣਾ। ਵੈਸੇ ਤਾਂ ਸਾਨੂੰ ਹਰ ਰੋਜ਼ ਦੋਵੇਂ ਹੀ ਸਮੇਂ ਗੁਰਦੁਆਰਾ ਸਾਹਿਬ ਜਾਣ ਦਾ ਹੁਕਮ ਹੈ, ਪਰ ਕੁਝ ਭੈਣ ਭਰਾ ਆਪਣੇ ਕੰਮਾਂ ਧੰਦਿਆਂ ਦੇ ਰੁਝੇਵਿਆਂ ਦੇ ਕਰਕੇ ਹਰ ਰੋਜ਼ ਗੁਰਦੁਆਰਾ ਸਾਹਿਬ ਨਹੀਂ ਜਾ ਪਾਉਂਦੇ, ਤਾਂ ਉਹਨਾਂ ਦੇ ਲਈ ਐਤਵਾਰ ਦਾ ਦਿਨ ਬੜਾ ਹੀ ਵਧੀਆ ਦਿਨ ਹੁੰਦਾ ਹੈ, ਛੁੱਟੀ ਦਾ ਦਿਨ ਹੁੰਦਾ ਹੈ। ਐਤਵਾਰ ਵਾਲੇ ਦਿਨ ਅਸੀਂ ਸਵੇਰ ਵੇਲੇ ਜਾਂ ਸ਼ਾਮ ਵੇਲੇ ਗੁਰਦੁਆਰਾ ਸਾਹਿਬ ਆਸਾਨੀ ਦੇ ਨਾਲ ਜਾ ਸਕਦੇ ਹਾਂ। ਤਾਂ ਫਿਰ ਗੁਰਦੁਆਰਾ ਸਾਹਿਬ ਤੁਸੀਂ ਜ਼ਰੂਰ ਜਾਣਾ ਹੈ, ਨਾਲ ਬੱਚਿਆਂ ਨੂੰ ਵੀ ਲੈ ਕੇ ਜਾਣਾ ਹੈ। ਜਦੋਂ ਵੀ ਗੁਰੂ ਘਰ ਦੇ ਵਿੱਚ ਜਾਣਾ ਹੈ ਤੇ ਗੁਰੂ ਗੁਰੂ ਕਰਦਿਆਂ ਹੀ ਜਾਣਾ ਹੈ। ਜਾਂਦਿਆਂ ਸਾਰ ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਗੁਰੂ ਗ੍ਰੰਥ ਸਾਹਿਬ ਜੀ ਦੇ ਨਾਲ ਪਾਉਣੀ ਹੈ। ਜਦੋਂ ਵੀ ਗੁਰੂ ਸਾਹਿਬ ਜੀ ਨੂੰ ਮੱਥਾ ਟੇਕਣਾ ਹੈ ਨਾ, ਬੜੇ ਹੀ ਸਤਿਕਾਰ ਸਹਿਤ ਸਾਹਮਣੇ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹਾਜ਼ਰ ਨਾਜ਼ਰ ਹੁੰਦੇ ਹਨ। ਗੁਰੂ ਨਾਨਕ ਪਾਤਸ਼ਾਹ ਬੈਠੇ ਹਨ, ਸ਼ਹਿਨਸ਼ਾਹਾਂ ਦੇ ਸ਼ਹਿਨਸ਼ਾਹ ਬੈਠੇ ਹੁੰਦੇ ਹਨ। ਬੜੇ ਹੀ ਪਿਆਰ ਸਤਿਕਾਰ ਦੇ ਨਾਲ ਪਰਿਕਰਮਾ ਕਰਨੀਆਂ ਹਨ। ਫਿਰ ਕੁਝ ਸਮਾਂ ਗੁਰੂ ਦੀ ਹਜ਼ੂਰੀ ਵਿੱਚ ਬੈਠ ਕੇ ਹਾਜ਼ਰੀ ਲਗਵਾਉਣੀ ਹੈ। ਜੇਕਰ ਉੱਥੇ ਕਥਾ ਵਿਚਾਰ ਚੱਲ ਰਹੀ ਹੈ, ਗੁਰਬਾਣੀ ਦਾ ਪਾਠ ਚੱਲ ਰਿਹਾ ਹੈ, ਕੀਰਤਨ ਚੱਲ ਰਿਹਾ ਹੈ, ਤਾਂ ਤੁਸੀਂ ਕੁਝ ਸਮਾਂ ਬੈਠ ਕੇ ਗੁਰੂ ਦੇ ਉਪਦੇਸ਼ਾਂ ਨੂੰ ਸੁਣਨਾ ਹੈ, ਉਪਦੇਸ਼ ਨੂੰ ਸੁਣਨਾ ਹੈ, ਸਮਝਣਾ ਹੈ ਅਤੇ ਹਿਰਦੇ ਦੇ ਵਿੱਚ ਵੀ ਵਸਾਉਣਾ ਹੈ।
ਭਾਵ ਕਿ ਜੋ ਵੀ ਗੁਰੂ ਸਾਹਿਬ ਜੀ ਦਾ ਉਪਦੇਸ਼ ਆਇਆ ਹੈ, ਸਿੱਖਿਆ ਆਈ ਹੈ, ਉਹਨੂੰ ਆਪਣੇ ਜੀਵਨ ਦੇ ਵਿੱਚ ਢਾਲਣ ਦੀ ਪੂਰੀ ਕੋਸ਼ਿਸ਼ ਕਰਨੀ ਹੈ। ਫਿਰ ਜਦੋਂ ਵੀ ਗੁਰੂ ਘਰੇ ਜਾਣਾ, ਸੇਵਾ ਜ਼ਰੂਰ ਕਰਨੀ, ਕਿਉਂਕਿ ਆਪਾਂ ਆਪਣੇ ਬੱਚਿਆਂ ਨੂੰ ਬਚਪਨ ਤੋਂ ਹੀ ਸੇਵਾ ਦਾ ਮਹੱਤਵ ਦੱਸਦੇ ਹਨ। ਸਾਡੇ ਬੱਚਿਆਂ ਦਾ ਵੀ ਭਲਾ ਹੋ ਜਾਵੇਗਾ। ਇਸ ਕਰਕੇ ਆਪ ਵੀ ਸੇਵਾ ਕਰਨੀ, ਬੱਚਿਆਂ ਕੋਲੋਂ ਵੀ ਸੇਵਾ ਕਰਵਾਉਣੀ ਹੈ। ਜੋੜਿਆਂ ਦੀ ਸੇਵਾ ਕਰੋ, ਝਾੜੂ ਦੀ ਸੇਵਾ ਕਰੋ, ਜੂਠੇ ਬਰਤਨ ਸਾਫ਼ ਕਰਨ ਦੀ ਸੇਵਾ ਕਰੋ। ਇਹ ਆਪਣੇ ਬੱਚਿਆਂ ਤੋਂ ਜ਼ਰੂਰ ਕਰਵਾਇਆ ਕਰੋ, ਕਿਉਂਕਿ ਸਾਧ ਸੰਗਤ ਜੀ, ਜੇਕਰ ਆਪਾਂ ਅੱਜ ਉਹਨਾਂ ਦੀਆਂ ਇਹ ਚੰਗੀਆਂ ਆਦਤਾਂ ਨੂੰ ਅਪਣਾਉਣ ਲਈ ਕਹਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਉਹਨਾਂ ਦੇ ਕੰਮ ਆਉਣਗੀਆਂ। ਆਉਣ ਵਾਲਾ ਸਮਾਂ ਸਾਧ ਸੰਗਤ ਜੀ ਬੜਾ ਹੀ ਖਤਰਨਾਕ ਹੈ। ਜਿਸ ਦਾ ਬੱਚਾ ਗੁਰੂ ਚਰਨਾਂ ਦੇ ਨਾਲ ਜੁੜਿਆ ਹੋਵੇਗਾ, ਉਹਨੂੰ ਕਿਸੇ ਪ੍ਰਕਾਰ ਦਾ ਕੋਈ ਖਤਰਾ ਨਹੀਂ ਹੋਵੇਗਾ। ਸਾਧ ਸੰਗਤ ਜੀ, ਬੱਚੇ ਨੂੰ ਬਚਪਨ ਤੋਂ ਹੀ ਇਹ ਗੁਰੂ ਚਰਨਾਂ ਦੇ ਨਾਲ ਜੋੜਨਾ ਹੈ, ਗੁਰੂ ਘਰੇ ਲੈ ਕੇ ਜਾਣਾ ਹੈ, ਸੇਵਾ ਕਰਵਾਉਣੀ ਹੈ। ਉਸ ਤੋਂ ਬਾਅਦ ਇਹ ਦੂਸਰਾ ਕੰਮ, ਕੁਝ ਭੈਣ ਭਰਾ ਕਹਿ ਦਿੰਦੇ ਹਨ, ਅਸੀਂ ਅੰਮ੍ਰਿਤ ਵੇਲੇ ਉੱਠ ਕੇ ਜਪਜੀ ਸਾਹਿਬ ਦੀ ਬਾਣੀ ਦਾ ਪਾਠ ਕਰਦੇ ਹਾਂ, ਸ਼ਾਮ ਨੂੰ ਰਹਿਰਾਸ ਸਾਹਿਬ ਦੀ ਬਾਣੀ ਦਾ ਪਾਠ ਕਰਦੇ ਹਾਂ। ਭਾਵ ਕਿ ਅਸੀਂ ਅੰਮ੍ਰਿਤ ਵੇਲਾ ਵੀ ਸੰਭਾਲ ਲੈਂਦੇ ਹਾਂ, ਸੰਧਿਆ ਵੇਲਾ ਵੀ ਸੰਭਾਲ ਲੈਂਦੇ ਹਾਂ, ਪਰ ਮਨ ਵਿੱਚ ਬੜਾ ਚਾਅ ਹੁੰਦਾ ਹੈ ਕਿ ਅਸੀਂ ਆਪਣੇ ਪੰਜਵੇਂ ਪਾਤਸ਼ਾਹ ਜੀ ਦੀ ਬਖਸ਼ਿਸ਼ ਕੀਤੀ ਹੋਈ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕਰੀਏ, ਪਰ ਚਾਹੁੰਦਿਆਂ ਹੋਇਆਂ ਵੀ ਅਸੀਂ 1-1.5 ਘੰਟੇ ਦਾ ਸਮਾਂ ਨਹੀਂ ਕੱਢ ਪਾਉਂਦੇ। ਉਹਨਾਂ ਦੇ ਲਈ ਐਤਵਾਰ ਦਾ ਦਿਨ ਬੜਾ ਹੀ ਵਧੀਆ ਦਿਨ ਹੁੰਦਾ ਹੈ। ਐਤਵਾਰ ਵਾਲੇ ਦਿਨ ਆਪਾਂ ਸੁਖਮਨੀ ਸਾਹਿਬ ਦਾ ਪਾਠ ਕਰੀਏ। ਆਪਣੇ ਘਰ ਦੇ ਵਿੱਚ ਇਹ ਪਾਠ ਪੂਰਾ ਹੀ ਕਰ ਲੈਣਾ ਚਾਹੀਦਾ ਹੈ, ਚਾਹੇ ਅਸੀਂ ਪੂਰਾ ਪਰਿਵਾਰ ਰਲ ਕੇ ਕਰ ਲਈਏ, ਕਿਉਂਕਿ ਮਹਾਂਪੁਰਖ ਜੀ ਅਕਸਰ ਆਖਦੇ ਹਨ, ਜਿਸ ਘਰ ਦੇ ਵਿੱਚ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਕੀਤਾ ਜਾਂਦਾ ਹੈ, ਉਸ ਘਰ ਦੇ ਵਿੱਚ ਦੁੱਖ, ਕਲੇਸ਼, ਦਲਿੱਦਰ ਦੂਰ ਭੱਜ ਜਾਂਦੇ ਹਨ। ਉਸ ਮਨੁੱਖ ਦੇ ਮਨ ਦੀ ਸਾਰੀ ਚਿੰਤਾ ਮਿਟ ਜਾਂਦੀ ਹੈ। ਤਾਂ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਜ਼ਰੂਰ ਕਰਨਾ ਹੈ। ਵੈਸੇ ਤਾਂ ਸਾਨੂੰ ਹਰ ਰੋਜ਼ ਕਰਨਾ ਚਾਹੀਦਾ ਹੈ, ਪਰ ਜੇ ਹਰ ਰੋਜ਼ ਸਮਾਂ ਨਹੀਂ ਮਿਲਦਾ ਤਾਂ ਫਿਰ ਘੱਟੋ ਘੱਟ ਹਫ਼ਤੇ ਦੇ ਵਿੱਚ ਇੱਕ ਐਤਵਾਰ ਵਾਲੇ ਦਿਨ ਜ਼ਰੂਰ ਕਰ ਲਈਏ, ਕਿਉਂਕਿ ਸਾਰਾ ਪਰਿਵਾਰ ਘਰ ਦੇ ਵਿੱਚ ਰਲ ਕੇ ਵੀ ਅਸੀਂ ਪਾਠ ਕਰ ਸਕਦੇ ਹਾਂ। ਜੇ ਪਰਿਵਾਰ ਨਹੀਂ ਕਰਦਾ ਤਾਂ ਘਰ ਦਾ ਕੋਈ ਇੱਕ ਜੀਅ ਹੀ ਕਰ ਲਵੇ, ਉਹਦੇ ਇੱਕ ਦੇ ਕਰਕੇ ਹੀ ਸਾਰਿਆਂ ਦਾ ਭਲਾ ਹੋ ਜਾਵੇਗਾ। ਉਸ ਤੋਂ ਬਾਅਦ ਸਾਧ ਸੰਗਤ ਜੀ ਤੀਸਰਾ ਕੰਮ, ਆਪਾਂ ਅਕਸਰ ਹੀ ਵੇਖਦੇ ਹਾਂ ਕਿ ਹਫ਼ਤੇ ਦੇ ਸਾਰੇ ਹੀ ਦਿਨ ਕੁਝ ਭੈਣ ਭਰਾ ਬੜੇ ਆਰਾਮ ਦੇ ਨਾਲ ਅੰਮ੍ਰਿਤ ਵੇਲੇ ਉੱਠਦੇ ਹਨ, ਕਿਉਂਕਿ ਕੰਮਾਂ ਧੰਦਿਆਂ ਤੇ ਜਾਣਾ ਹੁੰਦਾ ਹੈ। ਬੀਬੀਆਂ ਭੈਣਾਂ ਨੇ ਵੀ ਆਪਣੇ ਪਤੀ ਨੂੰ ਕੰਮ ਤੇ ਭੇਜਣਾ ਹੁੰਦਾ ਹੈ, ਕਿਸੇ ਨੇ ਬੱਚਿਆਂ ਨੂੰ ਸਕੂਲ ਭੇਜਣਾ ਹੁੰਦਾ ਹੈ। ਇਸ ਕਰਕੇ ਸਭ ਦੇ ਘਰਾਂ ਦੇ ਵਿੱਚ ਅੰਮ੍ਰਿਤ ਵੇਲੇ ਉੱਠਿਆ ਜਾਂਦਾ ਹੈ। ਪਰ ਐਤਵਾਰ ਵਾਲੇ ਦਿਨ ਬਹੁਤ ਘਰਾਂ ਦੇ ਵਿੱਚ ਅੰਮ੍ਰਿਤ ਵੇਲੇ ਦੀ ਛੁੱਟੀ ਕਰ ਦਿੱਤੀ ਜਾਂਦੀ ਹੈ।
ਕਿਉਂਕਿ ਸਭ ਦੇ ਮਨ ਵਿੱਚ ਹੁੰਦਾ ਹੈ ਅੱਜ ਤਾਂ ਐਤਵਾਰ ਵਾਲਾ ਦਿਨ ਹੈ, ਕੰਮ ਤੇ ਕਿਸੇ ਨੇ ਨਹੀਂ ਜਾਣਾ, ਨਾ ਹੀ ਬੱਚਿਆਂ ਨੇ ਸਕੂਲ ਜਾਣਾ ਹੈ, ਇਸ ਕਰਕੇ ਰੱਜ ਕੇ ਸੌਂ ਲਈਏ। ਪਰ ਨਾ ਸਾਧ ਸੰਗਤ ਜੀ, ਜੇਕਰ ਤੁਸੀਂ ਹਰ ਰੋਜ਼ ਅੰਮ੍ਰਿਤ ਵੇਲੇ ਉੱਠਦੇ ਹੋ ਨਾ, ਫਿਰ ਐਤਵਾਰ ਦੀ ਛੁੱਟੀ ਵੀ ਨਹੀਂ ਕਰਨੀ, ਕਿਉਂਕਿ ਗੁਰੂ ਸਾਹਿਬ ਜੀ ਨੇ ਸਾਨੂੰ ਅੰਮ੍ਰਿਤ ਵੇਲੇ ਦੀ ਛੁੱਟੀ ਨਹੀਂ ਦਿੱਤੀ, ਕਿਸੇ ਵੀ ਹਾਲਤ ਵਿੱਚ ਨਹੀਂ ਦਿੱਤੀ। ਸਾਡੀ ਜ਼ਿੰਦਗੀ ਵਿੱਚ ਦੁੱਖ ਹੋਵੇ, ਅਸੀਂ ਬਿਮਾਰ ਹੋਈਏ, ਭਾਵੇਂ ਤੰਦਰੁਸਤ ਹੋਈਏ, ਅੰਮ੍ਰਿਤ ਵੇਲੇ ਹਰ ਹਾਲ ਦੇ ਵਿੱਚ ਉੱਠਣਾ ਹੀ ਉੱਠਣਾ ਹੈ। ਅਤੇ ਮਹਾਂਪੁਰਖ ਜੀ ਆਖਦੇ ਹਨ ਕਿ ਕਈ ਵਾਰ ਸਾਡੀ ਇਸ ਗਲਤੀ ਕਰਕੇ ਅਸੀਂ ਆਪਣਾ ਅੰਮ੍ਰਿਤ ਵੇਲਾ ਗਵਾ ਲੈਂਦੇ ਹਾਂ। ਅੰਮ੍ਰਿਤ ਵੇਲੇ ਸਾਡੇ ਇੱਕ ਦਿਨ ਦੀ ਗਲਤੀ ਕਰਕੇ ਛੁੱਟ ਜਾਂਦਾ ਹੈ। ਮਹਾਂਪੁਰਖ ਜੀ ਅਕਸਰ ਆਖਦੇ ਹਨ, ਇੱਕ ਦਿਨ ਦਾ ਛੁੱਟਿਆ ਹੋਇਆ ਅੰਮ੍ਰਿਤ ਵੇਲਾ ਕਈ ਵਾਰ ਕਈ ਕਈ ਦਿਨ, ਮਹੀਨੇ, ਸਾਲਾਂ ਬੱਧੀ ਨਹੀਂ ਆਉਂਦਾ। ਇਸ ਕਰਕੇ ਅੰਮ੍ਰਿਤ ਵੇਲੇ ਜ਼ਰੂਰ ਉੱਠਣਾ ਹੈ। ਇਹ ਵੇਲਾ ਬੜਾ ਹੀ ਕੀਮਤੀ ਤੇ ਪਾਵਰਫੁਲ ਵੇਲਾ ਹੈ। ਇਸ ਦਿਨ ਆਪਣੇ ਬੱਚਿਆਂ ਲਈ ਛੁੱਟੀ ਨਹੀਂ ਹੋਣ ਦੇਣੀ। ਇਹ ਨਹੀਂ ਕਿ ਉਹਨਾਂ ਨੇ ਸਕੂਲੇ ਨਹੀਂ ਜਾਣਾ ਫਿਰ ਉਹ ਉੱਠਣਗੇ ਹੀ ਨਾ। ਹਰ ਰੋਜ਼ ਉਹਨਾਂ ਨੂੰ ਵੀ ਅੰਮ੍ਰਿਤ ਵੇਲੇ ਉਠਾਉਣਾ ਹੈ। ਉਠਾ ਕੇ ਪਹਿਲਾਂ ਗੁਰਬਾਣੀ ਦਾ ਪਾਠ ਕਰਵਾਉਣਾ ਹੈ, ਫਿਰ ਹੀ ਉਹਨਾਂ ਨੂੰ ਸਕੂਲ ਲਈ ਤਿਆਰ ਕਰਨਾ ਹੈ। ਜੇਕਰ ਗੁਰਬਾਣੀ ਦਾ ਪਾਠ ਨਹੀਂ ਕਰਦੇ, moolmantar da jaap ਕਰਨ ਦੀ ਆਦਤ ਪਾਓ। ਇਹ ਸਾਡੇ ਬੱਚਿਆਂ ਦਾ ਹੀ ਭਲਾ ਹੋ ਜਾਵੇਗਾ। ਇਹ ਚੰਗੀਆਂ ਆਦਤਾਂ ਤਾਂ ਆਪਾਂ ਹੀ ਸਿਖਾਵਾਂਗੇ, ਤਾਂ ਹੀ ਸਾਡੇ ਬੱਚੇ ਸਿੱਖਣਗੇ। ਤਾਂ ਫਿਰ ਇਹ 3 ਕੰਮ ਜ਼ਰੂਰ ਕਰਨੇ ਹਨ। ਪਹਿਲਾਂ ਗੁਰਦੁਆਰਾ ਸਾਹਿਬ ਜਾਣਾ ਹੈ, ਆਪਣੇ ਗੁਰੂ ਦੀਆਂ ਖੁਸ਼ੀਆਂ ਤੇ ਬਰਕਤਾਂ ਹਾਸਿਲ ਕਰਨੀਆਂ ਹਨ। ਫਿਰ ਸੁਖਮਨੀ ਸਾਹਿਬ ਜੀ ਦੀ ਬਾਣੀ ਦਾ ਪਾਠ ਘਰ ਵਿੱਚ ਇੱਕ ਨਾ ਇੱਕ ਜੀ ਨੇ ਤਾਂ ਜ਼ਰੂਰ ਹੀ ਕਰਨਾ ਹੈ। ਤੀਸਰਾ ਕੰਮ, ਅੰਮ੍ਰਿਤ ਵੇਲੇ ਦੀ ਛੁੱਟੀ ਬਿਲਕੁਲ ਵੀ ਨਹੀਂ ਕਰਨੀ, ਕਿਉਂਕਿ ਅੰਮ੍ਰਿਤ ਵੇਲੇ ਦੀ ਛੁੱਟੀ ਸਾਨੂੰ ਮਿਲੀ ਹੀ ਨਹੀਂ ਹੈ। ਜੇ ਕਿਤੇ ਅੰਮ੍ਰਿਤ ਵੇਲੇ ਉੱਠਣ ਤੋਂ ਮਨ ਢੇਰੀ ਢਾਹ ਲਵੇ, ਆਪਣੇ ਮਨ ਨੂੰ ਆਪਣੇ ਗੁਰੂ ਸਾਹਿਬ ਜੀ ਦੀਆਂ ਸਾਖੀਆਂ ਸੁਣਾਉਣੀਆਂ ਹਨ, ਗੁਰੂ ਸਾਹਿਬ ਦੇ ਬਚਨ ਸੁਣਾਉਣੇ ਹਨ। ਆਪਣੇ ਮਨ ਨੂੰ ਦੱਸੋ ਕਿ ਮਨਾ, ਅੰਮ੍ਰਿਤ ਵੇਲੇ ਉੱਠਣਾ ਕਿੰਨਾ ਜ਼ਰੂਰੀ ਹੈ। ਕਲਗੀਧਰ ਪਾਤਸ਼ਾਹ ਜੀ ਨੇ ਉਸ ਦਿਨ ਵੀ ਅੰਮ੍ਰਿਤ ਵੇਲਾ ਨਹੀਂ ਸੀ ਛੱਡਿਆ ਜਿਸ ਦਿਨ ਪਿੱਛੇ ਦੁਸ਼ਮਣ ਲੱਗੇ ਹੋਏ ਸਨ, ਅੱਗੇ ਸਰਸਾ ਨਦੀ ਭਰੀ ਸੀ। ਉਹਨਾਂ ਨੇ ਉਸ ਦਿਨ ਵੀ ਅੰਮ੍ਰਿਤ ਵੇਲਾ ਸੰਭਾਲਿਆ ਸੀ। ਇਹ ਚਾਹੁੰਦੇ ਤਾਂ ਅੰਮ੍ਰਿਤ ਵੇਲਾ ਮਿਸ ਕਰਕੇ ਸਰਸਾ ਨਦੀ ਪਾਰ ਕਰ ਸਕਦੇ ਸਨ, ਪਰ ਉਹਨਾਂ ਨੇ ਅੰਮ੍ਰਿਤ ਵੇਲੇ ਦਾ ਨਾਗਾ ਨਹੀਂ ਪੈਣ ਦਿੱਤਾ, ਕਿਉਂਕਿ ਅੰਮ੍ਰਿਤ ਵੇਲਾ ਬੜਾ ਕੀਮਤੀ ਹੈ। ਉਹਨਾਂ ਨੇ ਉਸ ਦਿਨ ਅੰਮ੍ਰਿਤ ਵੇਲਾ ਸੰਭਾਲ ਕੇ ਸਾਡੇ ਲਈ ਪੂਰਨੇ ਪਾਏ ਹਨ। ਤਾਂ ਸਿੱਖਾ, ਤੇਰੀ ਜ਼ਿੰਦਗੀ ਵਿੱਚ ਜਿਵੇਂ ਵੀ ਮਰਜ਼ੀ ਹਾਲਾਤ ਹੋਣ, ਦੁੱਖ ਹੋਵੇ, ਸੁੱਖ ਹੋਵੇ, ਖੁਸ਼ੀ ਹੋਵੇ, ਗਮੀ ਹੋਵੇ, ਅੰਮ੍ਰਿਤ ਵੇਲਾ ਨਹੀਂ ਛੱਡਣਾ ਚਾਹੀਦਾ।
ਤੇ ਪਰਮਾਤਮਾ ਫਿਰ ਤੁਹਾਡੀ ਬਾਂਹ ਨਹੀਂ ਛੱਡਣਗੇ। ਹਮੇਸ਼ਾ ਇਸ ਗੱਲ ਨੂੰ ਯਾਦ ਰੱਖਣਾ, ਜੋ ਮਨੁੱਖ ਅੰਮ੍ਰਿਤ ਵੇਲੇ ਉੱਠਦੇ ਹਨ, ਉੱਠ ਕੇ ਨਾਮ ਜਪਦੇ ਹਨ, ਉਹਨਾਂ ਦੀ ਬਾਂਹ ਗੁਰੂ ਨਾਨਕ ਪਾਤਸ਼ਾਹ ਜੀ ਆਪ ਫੜ ਲੈਂਦੇ ਹਨ। ਤਾਂ ਫਿਰ ਇਸ ਕਰਕੇ ਹਰ ਰੋਜ਼ ਅੰਮ੍ਰਿਤ ਵੇਲੇ ਉੱਠਣਾ ਹੈ। ਉੱਠਦਿਆਂ ਸਾਰ ਸਭ ਤੋਂ ਪਹਿਲਾਂ ਵਾਹਿਗੁਰੂ ਜੀ ਦਾ ਸ਼ੁਕਰਾਨਾ ਕਰਨਾ ਹੈ, ਵਾਹਿਗੁਰੂ ਜੀ ਦਾ ਜਾਪ ਕਰਨਾ ਹੈ, ਫਿਰ ਇਸ਼ਨਾਨ ਕਰਕੇ ਗੁਰਬਾਣੀ ਦਾ ਪਾਠ ਕਰਨਾ ਹੈ ਤੇ ਫਿਰ ਉਸ ਤੋਂ ਬਾਅਦ ਹੀ ਆਪਣੇ ਕੰਮਾਂ ਧੰਦਿਆਂ ਨੂੰ ਹੱਥ ਪਾਉਣਾ ਹੈ। ਇਹੀ ਆਦਤਾਂ ਅਸੀਂ ਖੁਦ ਲਈ ਵੀ ਅਪਣਾਉਣੀਆਂ ਹਨ, ਫਿਰ ਅੱਗੇ ਆਪਣੇ ਬੱਚਿਆਂ ਨੂੰ ਵੀ ਪ੍ਰੇਰਣਾ ਦੇਣੀ ਹੈ। ਤਾਂ ਸਾਧ ਸੰਗਤ ਜੀ, ਜੇਕਰ ਵੀਡੀਓ ਵਧੀਆ ਲੱਗੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦੇਣਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।